ਦਸ ਮਿੰਟ ਦਾ ਫਰਕ ਪੈ ਗਿਆ ਟਾਈਮ ਦਾ, ਤੇ ਦਿਨਾਂ ਦਾ ਵੀ ਫਰਕ ਪਿਆ ਹੀ ਆ ਫਿਰ, ਤੇ ਤਾਂ ਕਰਕੇ ਹਜੇ ਹਨੇਰਾ ਹੀ ਹੁੰਦਾ ਵਾ। ਮੈਨੂੰ ਜਿਹੜੀ ਸਵੇਰੇ ਮੈਂ ਸਾਢੇ ਪੰਜ ਵਜੇ ਬੱਸ ਫੜਦਾ ਇੱਥੋਂ, ਘਰੋਂ ਚੱਲ ਕੇ ਇੱਥੇ ਤੱਕ ਆਉਂਦੇ ਨੂੰ ਮੈਨੂੰ ਸੱਤ ਕੁ ਮਿੰਟ ਲੱਗ ਜਾਂਦੇ ਆ, ਸੱਤ ਅੱਠ ਮਿੰਟ। ਤੇ ਘਰੋਂ ਤੁਰਿਆ ਸੀਗਾ, ਚੰਗਾ ਨਹੀਂ ਰਾਜਿਆ ਸੀਗਾ ਹਜੇ ਤਾਂ ਫੇਰ ਵੀ। ਹੁਣ ਉਹ ਦੇਖੋ ਸਾਹਮਣੇ ਸੂਰਜ ਲਾਟਾਂ ਜਿਹੀਆਂ ਮਾਰਨ ਲੱਗ ਗਿਆ, ਤੇ ਕਿ ਪੈ ਗਿਆ ਫਰਕ ਮੌਸਮ ਦਾ ਵੀ। ਮੌਸਮ ਦਾ ਆਹ ਟਾਈਮ ਮੌਸਮ ਦਾ ਵੀ ਪੈ ਗਿਆ ਤੇ ਟਾਈਮ ਦਾ ਵੀ ਪੈ ਗਿਆ। ਹਾਏ ਹਾਏ ਓਏ, ਦੁਪਹਿਰ ਵੇਲੇ ਤਾਂ ਹਜੇ ਉਨੀ ਹੀ ਬਾਈ ਗਰਮੀ ਹੁੰਦੀ ਆ, ਬਸ ਆਹ ਅਗਸਤ ਅਕਤੂਬਰ ਦਾ ਲੱਗੂਗਾ ਮੌਸਮ। ਮੈਂ ਚੱਲਿਆ ਸੀ, ਸਾਡੀ ਮਾਸੀ ਜੀ ਹੈ, ਉਹਨਾਂ ਦੇ ਟੋਕਨ ਕਰਾਉਣ, ਤੇ ਉਹਨਾਂ ਨੇ ਆਉਣਾ ਵਾ ਇੱਥੇ ਉਹਦੇ ਫਿੰਗਰ ਕਰਾਉਣ। ਮੈਂ ਉਹਨਾਂ ਦੇ ਪਹਿਲਾਂ ਜਾ ਕੇ, ਯਾਨੀ ਕਿ ਇੱਥੋਂ ਨੇੜੇ ਆ ਸਾਡੇ ਘਰ ਤੋਂ, ਟੋਕਨ ਮਿਲ ਜਾਂਦਾ ਪਰਚੀ ਚੱਕ ਲੈਂਦੇ ਆ, ਤੇ ਜਾ ਕੇ ਪਰਚੀ ਚੱਕ ਲਊਂਗਾ ਤੇ ਫਿਰ ਉਹ ਅੱਠ ਸਾਢੇ ਅੱਠ ਵਜੇ ਖੁੱਲ੍ਹ ਜਾਂਦਾ ਹੁੰਦਾ। ਹੁਣ ਵੱਜੇ ਨੇ ਸਵਾ ਛੇ। ਪਹਿਲਾਂ ਹੀ ਮੁੰਡੇ ਆ ਜਾਂਦੇ ਨੇ ਉੱਥੇ, ਕਿਉਂਕਿ ਦੂਰੋਂ ਦੂਰੋਂ ਵੀ ਆ ਜਾਂਦੇ ਆ ਨਾ, ਆ ਕੇ ਲਾਈਨਾਂ ਲਾ ਲੈਂਦੇ ਨੇ। ਜੇ ਘੰਟਾ ਕੁ ਵੀ ਲੇਟ ਹੋ ਜਾਂਦਾ, ਮੈਂ ਸੱਤ ਕੁ ਵਜੇ ਵੀ ਆਉਂਦਾ ਤਾਂ ਮੇਰਾ ਪੰਜਾਹ ਸੱਠਵਾਂ ਨੰਬਰ ਆਉਣਾ ਸੀ। ਤੇ ਹੁਣ ਚਲੋ ਦੇਖਦੇ ਆ ਜਾ ਕੇ ਕਿੰਨਵਾਂ ਨੰਬਰ ਆਉਂਦਾ ਵਾ। ਠੀਕ ਹੈ, ਉਹ ਇੱਥੋਂ ਪੰਦਰਾਂ ਕਿਲੋਮੀਟਰ 'ਤੇ ਰਹਿੰਦੇ ਨੇ। ਬ੍ਰੈਡ ਲੈ ਕੇ, ਜਾਣੀ ਕਿ ਹੈਗੀ ਆ ਵਿਚਾਰੀ ਸੱਠ ਪੈਂਹਠ ਕੁ ਸਾਲ ਦੀ ਆ ਵੀ, ਤੇ ਇਟਾਲੀਅਨ ਆ, ਉਹ ਲੈ ਆਊਗੀ ਉਹਨਾਂ ਨੂੰ ਮਾਸੀ ਜੀ ਨੂੰ, ਤੇ ਨਹੀਂ ਬੱਸ 'ਚ ਤਾਂ ਬਹੁਤ ਔਖਾ ਹੋ ਜਾਣਾ ਸੀਗਾ। ਹੌਲੀ ਹੌਲੀ ਤੁਰ ਹੁੰਦਾ ਉਹਨਾਂ ਤੋਂ ਗੋਡਿਆਂ ਦੀ ਪ੍ਰੋਬਲਮ ਕਰਕੇ, ਤੇ ਪਰ ਇਹ ਫਿੰਗਰ ਕਰਾਉਣੇ ਵੀ ਜ਼ਰੂਰੀ ਸੀਗੇ, ਤਾਂ ਕਰਕੇ ਫਿਰ ਆਉਣਾ ਵੀ ਲਾਜ਼ਮੀ ਸੀਗਾ, ਹੈ ਨਾ। ਫਿਰ ਉਹ ਉੱਧਰੋਂ ਲੈ ਆਊਗੀ ਉਹਨਾਂ ਨੂੰ, ਤੇ ਮੈਂ ਇੱਥੋਂ ਟੋਕਨ ਚੱਕ ਲੂੰਗਾ, ਛੇਤੀ ਨੰਬਰ ਆ ਜਾਊਗਾ। ਮੈਂ ਉਤਰ ਗਿਆ ਸੀ ਤੇ ਇੱਥੋਂ ਪੰਜ ਕੁ ਮਿੰਟ ਦਾ ਰਾਹ ਵਾ ਤੁਰ ਕੇ। ਇੱਕ ਦਿਨ ਛੇਤੀ ਚੜ੍ਹ ਜਾਂਦਾ ਨਾ ਗਰਮੀਆਂ 'ਚ, ਲੋਕੀ ਆ ਜਾਂਦੇ ਨੇ ਜ਼ਿਆਦਾ।
ਨਹੀਂ ਮੈਂ ਤਾਂ ਜੇ ਜੇ ਮੈਂ ਆਪਦੇ ਫਿੰਗਰ ਕਰਾਉਣ ਜਾਂ ਲੈਣ ਆਉਂਦਾ ਹੁੰਦਾ ਸੀਗਾ, ਫਿਰ ਤਾਂ ਮੈਂ ਛੇ ਵੱਜ ਕੇ ਕੁਛ ਮਿੰਟ ਤੇ ਬੱਸ ਆਉਂਦੀ ਹੁੰਦੀ ਆ, ਮੈਂ ਉਹ ਆ ਜਾਂਦਾ ਹੁੰਦਾ, ਕਿਉਂ ਇੱਥੋਂ ਸਿਰਫ ਬੱਸ ਦੇ ਵਿੱਚ ਸੱਤ ਮਿੰਟ ਲੱਗਦੇ ਆ ਸਾਡੇ ਸ਼ਹਿਰ ਤੋਂ ਆ ਥੱਲੇ। ਸਾਡਾ ਸ਼ਹਿਰ ਇੱਥੇ ਉਚਾਈ ਤੇ ਆ ਤੇ ਇਹ ਢਲਾਣ ਤੇ ਆ ਸ਼ਹਿਰ। ਸੱਤ ਕੁ ਮਿੰਟ ਲੱਗਦੇ ਆ ਇੱਥੇ ਆਉਣ ਨੂੰ ਬੱਸ ਦੇ ਵਿੱਚ। ਤੇ ਫਿਰ ਚੱਲ ਆਏਂ ਆ, ਮੁੰਡੇ ਤਾਂ ਖੜੇ ਰਹਿੰਦੇ ਨੇ ਹਨਾ, ਬੁੜੀਆਂ ਦਾ ਔਖਾ ਹੋ ਜਾਂਦਾ ਥੋੜਾ ਜਿਹਾ, ਇਹ ਤਾਂ ਕਰਕੇ ਫਿਰ ਮੈਂ ਚੱਲ ਪਹਿਲਾਂ ਜਾ ਕੇ ਚੱਕ ਲੈਣਾ ਨੰਬਰ, ਛੇਤੀ ਆ ਜਾਊਗਾ। ਇੱਕ ਪਿਛਲੀ ਵਾਰ ਉਹ ਫਿਰ ਜਦੋਂ ਹੱਥ ਸਿਆਣੇ ਹੋ ਜਾਂਦੇ ਨੇ, ਫਿੰਗਰ ਵੀ ਕਈ ਵਾਰੀ ਔਖੇ ਆਉਂਦੇ ਨੇ। ਤੇ ਪਿਛਲੀ ਵਾਰੀ ਵੀ ਉਹ ਖਾਸਾ ਟਾਈਮ ਲੱਗ ਗਿਆ ਸੀਗਾ, ਹੋਏ ਹੀ ਨਹੀਂ ਸੀਗੇ ਫਿੰਗਰ। ਫਿਰ ਉਹਨਾਂ ਨੇ ਕੰਪਿਊਟਰ 'ਚ ਖਾਸਾ ਕੁਛ ਭਰ ਲਿਆ ਸੀ ਵੀ ਅੱਖਾਂ ਉੱਖਾਂ ਦਾ ਰੰਗ ਸਾਰਾ ਕੁਛ। ਤੇ ਐਤਕੀ ਦੇਖੋ ਫਿਰ ਕੀ ਕਰਦੇ ਆ ਹੁਣ। ਉਹ ਜਿੱਥੇ ਗੱਡੀਆਂ ਖੜੀਆਂ ਨੇ ਉੱਥੇ ਇੱਕ ਮਿੰਟ, ਆਹ ਜਿੱਥੇ ਗੱਡੀਆਂ ਖੜੀਆਂ ਨੇ ਨਾ, ਇਹ ਇੱਥੇ ਦਫ਼ਤਰ ਆ। ਔਰ ਇੱਕ ਕਾਲੀ ਜਿਹੀ ਗੱਡੀ ਆਈ ਆ, ਮੈਨੂੰ ਲੱਗਦਾ ਇਸ ਕੰਮ ਨੂੰ ਹੀ ਆਈ ਹੋਣੀ, ਇਹਦੇ ਵਿੱਚ ਵੀ ਆਈ ਹੋਣਗੇ ਪਰਚੀ ਚੱਕਣ। ਮੈਂ ਛੇ ਵਜੇ ਪਹੁੰਚ ਗਿਆ, ਸਵਾ ਛੇ ਵਜੇ ਨਾ, ਹਾਂ ਸਵਾ ਛੇ ਵਜੇ ਪਹੁੰਚ ਗਿਆ। ਮੇਰੇ ਮੂਹਰੇ ਤਾਂ ਵੀ ਦਸ ਗਿਆਰਾਂ ਜਾਣੇ ਨੇ। ਉੱਥੋਂ ਉੱਥੋਂ ਆਉਂਦੇ ਆਉਂਦੇ ਤੋਂ ਹੀ ਦੋ ਤਿੰਨ ਜਾਣੇ ਆ ਗਏ ਸੀਗੇ। ਉੱਥੋਂ ਮੈਂ ਤੁਰਿਆ ਆਉਂਦਾ ਸੀਗਾ, ਦੋ ਤਿੰਨ ਜਾਣੇ ਇੱਧਰੋਂ ਆ ਗਏ ਸੀਗੇ ਜਾਨ ਇੱਧਰਲੇ ਪਾਸਿਓਂ ਮੇਰੇ ਤੋਂ ਪਹਿਲਾਂ। ਆ ਹੁਣੀ ਦੇ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਵਿੱਚ ਹੀ ਇੱਥੇ ਇਕੱਠ ਲੱਗ ਜਾਣਾ। ਨਾਲੇ ਗਰਮੀ ਬਹੁਤ ਜ਼ਿਆਦਾ ਸੀ, ਵਾਲ ਤਾਂ ਕਟਾਤੇ। ਤੇ ਹੁਣ ਕੱਲ ਵਾਲ ਕਟਾਏ ਨੇ ਬਸ। ਅੱਜ ਰਾਤ ਤੋਂ ਮੀਂਹ ਦੱਸਿਆ ਹੋਇਆ ਵਾ। ਰੱਬ ਕਹਿੰਦਾ ਗਰਮੀ ਤਾਂ ਪੈਣੀ ਨਹੀਂ ਦੇਣੀ, ਹੁਣ ਠੰਡ ਲਵਾਉਣੀ ਆ ਸਿਰ ਨੂੰ। ਤਾਂ ਕਰਕੇ ਵਾਲ ਕਟਾਏ ਸੀ, ਮੈਂ ਕਿਹਾ ਠੰਡ ਪੈ ਜੂਗੀ ਥੋੜੀ ਜਿਹੀ, ਮੌਸਮ ਜਿਹਾ ਸਹੀ ਹੋ ਜਾਊਗਾ। ਆ ਮੁੰਡੇ ਆ ਗਏ, ਆਏ ਆਈ ਜਾਂਦੇ ਨੇ ਲੋਕੀ। ਉਹ ਬਾਹਰ ਆ ਉੱਥੇ ਮੈਂ ਕਫੇ ਪੀਣ ਆਇਆ, ਹੋਰ ਹੀ ਲੋਟ ਦੀ ਕਫੇ ਸੀਗੀ ਕਿ ਪੀਤੇ ਤੋਂ ਬਾਹਰ ਨੂੰ ਆਉਂਦੀ ਸੀਗੀ। ਉਹ ਤਾਂ ਸ਼ੁਕਰ ਆ ਨਾਲ ਮੈਂ ਥੋੜਾ ਕੁ ਖਾਣ ਨੂੰ ਲਿੱਤਾ ਹੋਇਆ ਸੀਗਾ ਤਾਂ ਸਹੀ ਜਿਹਾ ਰਹਿ ਪਿਆ, ਨਹੀਂ ਤਾਂ ਇੱਕ ਵੀ ਘੁੱਟ ਭਰਦਾ ਸੀ ਬਾਹਰ ਨੂੰ ਆਉਂਦੀ ਸੀ, ਮੈਂ ਅੱਧੀ ਹੀ ਹਟ ਜਾਂਦੀ। ਹੋਇਆ ਨਹੀਂ ਕਦੇ ਐ, ਪਤਾ ਨਹੀਂ ਬੀਬੀ ਸੀਗੀ ਵਿਚਾਰੀ, ਹੌਲੀ ਹੌਲੀ ਜੇ ਕਰਦੀ ਸੀ ਉਹ, ਪਰ ਚੱਲਦਾ ਬਹੁਤ ਹੁੰਦਾ। ਕੋਈ ਨਹੀਂ ਹੋਣੀ ਕੁੜੀ ਕਾੜੀ ਜਾਂ ਮੁੰਡਾ ਕੋਈ ਨਹੀਂ ਹੋਣਾ, ਆਪ ਲੱਗ ਗਈ ਹੋਣੀ ਹੈ। ਕੰਮ ਸਾਡਾ ਹੋ ਗਿਆ ਸੀਗਾ ਤੇ ਤੋਂ ਫਿਰ ਜਿਹੜੀ ਹੁਣ ਬੀਬੀ ਲੈ ਕੇ ਆਈ ਸੀ ਮਾਸੀ ਜੀ ਉਹਨਾਂ ਨੂੰ, ਉਹਨਾਂ ਦੇ ਨਾਲ ਹੀ ਮੈਂ ਉੱਥੇ ਤੱਕ ਚਲੇ ਚੱਲਦਾ ਸ਼ਹਿਰ ਤੱਕ, ਫਿਰ ਮੈਂ ਉੱਥੋਂ ਬੱਸ ਆ ਜਾਣਾ ਵਾ। ਪਹਿਲਾਂ ਇਹ ਸ਼ਹਿਰ 'ਚ ਰਿਹਾ ਖਾਸਾ ਟਾਈਮ, ਇਹ ਤੋਂ ਬਗੈਰ ਕਿਤੇ ਹੋਰ ਜੀ ਨਹੀਂ ਲੱਗਦਾ ਹੁੰਦਾ ਸੀ। ਹੁਣ ਇਹ ਓਪਰਾ ਓਪਰਾ ਜਿਹਾ ਲੱਗਦਾ, ਹੁਣ ਇੱਥੇ ਨਹੀਂ ਜੀ ਲੱਗਦਾ। ਬੰਦਾ ਜਿੱਥੇ ਰਹਿਣ ਲੱਗ ਜਾਂਦਾ ਉੱਥੇ ਹੀ ਬੰਦੇ ਦਾ ਮੋਹ ਜਿਹਾ ਪੈ ਜਾਂਦਾ ਉਸ ਧਰਤੀ ਨਾਲ ਹੀ। ਹੁਣ ਜਿੱਥੇ ਰਹਿਣਾ ਹੁਣ ਉੱਥੇ ਜੀ ਲੱਗਦਾ, ਇਹ ਓਪਰਾ ਓਪਰਾ ਲੱਗਦਾ ਵਾ। ਪਹਿਲਾਂ ਇਹ ਲੱਗਦਾ ਹੁੰਦਾ ਸੀ ਵਧੀਆ, ਹੋਰ ਜੇ ਕਿਤੇ ਚਲੇ ਜਾਣਾ ਇਟਲੀ 'ਚ ਉੱਥੇ ਉਹ ਓਪਰਾ ਓਪਰਾ ਲੱਗਣਾ। ਨਾਲੇ ਹੈ ਸੇਮ ਹੀ ਆ ਇਟਲੀ, ਸੇਮ ਸੇਮ ਜਿਹਾ ਹੀ ਆ ਅੱਸੀ ਪਰਸੈਂਟ, ਫੇਰ ਵੀ ਉਸ ਧਰਤੀ ਨਾਲ ਬੰਦੇ ਨੂੰ ਪਿਆਰ ਜਿਹਾ ਪੈ ਜਾਂਦਾ। ਔਰ ਇੱਥੇ ਵੀ ਮੈਂ ਤੁਹਾਨੂੰ ਆਹ ਦਰਖਤ ਦਿਖਾਉਣਾ ਵਾ, ਛਾਤੀ ਬਣਾਈ ਪਈ ਆ ਦਰਖਤਾਂ ਨੇ, ਧੁੱਪ ਤਾਂ ਆਉਣੀ ਨਹੀਂ ਦਿੰਦੇ ਥੱਲੇ। ਬਹੁਤ ਵਧੀਆ ਇੱਥੇ ਆਹ ਦਰਖਤ, ਆਹ ਸ਼ਹਿਰ ਦੇ ਵਿੱਚ ਤਾਂ ਇਹ ਭਰੇ ਪਏ ਨੇ ਇਹਨਾਂ ਨੇ। ਆਹ ਦੇਖੋ ਕਿੰਨੀ ਜ਼ਿਆਦਾ ਹਰਿਆਲੀ ਆ। ਆਹ ਉਹ ਪਰੇ ਧੁਰ ਤੱਕ ਹੀ ਆ ਇਹ ਖਾਸਾ, ਬਸ ਆ ਚੌਂਕ ਦੇ ਵਿੱਚ ਖਾਲੀ ਆ, ਉਹ ਪਰੇ ਉਹ ਉੱਥੋਂ ਉਹ ਇਹ ਉਹ ਪਰੇ ਫੇਰ ਸ਼ੁਰੂ ਹੋ ਜਾਂਦੇ ਨੇ ਆਈ। ਸਤਾਰਾਂ ਖਾਣੀ ਅਠਾਰਾਂ ਦੇ ਸਤਾਰਾਂ ਦੇ ਵਿੱਚ ਭੁਚਾਲ ਆਏ ਸੀਗੇ। ਉਦੋਂ ਬਾਅਦ ਇਹਨਾਂ ਨੇ ਆਹ ਦੇਖ ਲਾ ਬਣਾਉਣ ਲੱਗ ਗਏ ਸੀ। ਮੈਂ ਪਹਿਲੀਆਂ ਵੀ ਬਹੁਤ ਵੀਡੀਓ ਬਣਾਈਆਂ ਸੀਗੀਆਂ, ਉਦੋਂ ਦਾ ਹੀ ਮੂਹਰੇ ਇਹਨਾਂ ਨੇ ਆਹ ਜਾਣੀ ਕਿ ਜਿਹੜਾ ਆਪਣਾ ਮੂਹਰੇ ਲਾਈਆਂ ਹੁੰਦੀਆਂ ਚਾਲੀਆਂ ਬਾਂਸ ਲੱਗੇ ਹੋਏ ਸੀਗੇ ਇਹਦੇ ਮੂਹਰੇ, ਤੇ ਹੁਣ ਲਾਏ ਨੇ ਜਾਣੀ ਕਿ ਚੰਗੀ ਤਰ੍ਹਾਂ ਠੀਕ ਕਰਤਾ ਹਨਾ। ਤੇ ਦੇਖੋ ਕਿੰਨਾ ਸੋਹਣਾ ਲੱਗਦਾ ਪੱਥਰ, ਇਟਾਲੀਅਨ ਪੱਥਰ। ਤੇ ਹੁਣ ਇਹਦੇ ਮਗਰਲੇ ਪਾਸੇ ਲੱਗੇ ਹੋਏ ਨੇ ਮਿਸਤਰੀ, ਉਹ ਠੀਕ ਕਰਨ ਲੱਗੇ ਹੋਏ ਨੇ। ਅੰਦਰੋਂ ਵੀ ਬਹੁਤ ਵਧੀਆ ਮੈਂ ਪਾਈ ਹੋਈ ਆ ਪਹਿਲਾਂ ਵੀ ਇਹਦੀ ਸਾਰੀ ਵੀਡੀਓ। ਚੰਗਾ ਨਾਮ ਹੈ ਇਸ ਚਰਚ ਦਾ ਇਟਲੀ ਦੇ ਵਿੱਚ। ਖਾਸੀ ਦੂਰੋਂ ਦੂਰੋਂ ਯੂਰਪ ਚੋਂ ਸਾਰੇ ਲੋਕੀ ਦੇਖਣ ਆਉਂਦੇ ਆ ਇਹਨੂੰ।
ਆਬਾਦੀ ਦੇ ਮੁਤਾਬਕ ਜਿੱਡਾ ਕੁ ਸ਼ਹਿਰ ਆ, ਉਹਦੇ ਮੁਤਾਬਕ ਓਡਾ ਕੀ ਇਹਨਾਂ ਨੇ ਆਹ ਦੇਖੋ ਜਗ੍ਹਾ ਬਣਾਈ ਹੋਈ ਆ, ਆਹ ਚੈਂਟਰੋ ਦੀ ਸੈਂਟਰ ਵਾਲੀ ਜਗ੍ਹਾ ਦੀ। ਬਾਅਦ ਜੇ ਪ੍ਰੋਗਰਾਮ ਹੁੰਦੇ ਆ, ਸਟੇਜ ਤਾਂ ਇੱਥੇ ਪੱਕਾ ਹੀ ਲਾਇਆ ਔਰ ਸਪੀਕਰ ਸਪੂਕਰ ਵੀ ਰੱਖੇ ਹੋਏ ਨੇ, ਕਿਉਂਕਿ ਛੁੱਟੀਆਂ 'ਚ ਪ੍ਰੋਗਰਾਮ ਹੁੰਦੇ ਨੇ ਖਾਸੇ ਇੱਥੇ ਵੀ ਬਹੁਤ। ਤੇ ਉਹ ਦੇਖੋ ਟਾਈਮ ਪੀਸ, ਘੰਟਾ ਘਰ ਆਪਾਂ ਕਹਿ ਦਿੰਦੇ ਆ, ਬਹੁਤ ਪੁਰਾਣਾ। ਉਹਦੀ ਇੱਟਾਂ ਤੁਹਾਨੂੰ ਦਿਖਦੀਆਂ ਹੀ ਹੋਣਗੀਆਂ ਇਹਨਾਂ ਦੀਆਂ, ਤੇ ਹਜੇ ਵੀ ਵਧੀਆ ਖੜਾ ਐਨ ਪੂਰਾ। ਬਾਕੀ ਜੇ ਮਾੜਾ ਮੋਟਾ ਰਹਿ ਵੀ ਜਾਂਦਾ ਕੱਚ ਜਿਹਾ, ਉਹ ਟਾਈਮ ਮੁਤਾਬਕ ਮਾੜਾ ਮੋਟਾ ਲੱਗਦਾ ਇਹਨਾਂ ਨੂੰ। ਉਹ ਪਿੱਛੇ ਲੱਗੇ ਹੋਏ ਨੇ ਦੇਖੋ ਠੀਕ ਕਰਨ, ਇਹਨੂੰ ਹੀ ਠੀਕ ਕਰ ਦੇਣਾ, ਢਾਹ ਕੇ ਨਹੀਂ ਸਾਰਾ ਬਣਾਉਣਾ ਹੈਗਾ, ਜਾਣੀ ਕਿ ਪੁਰਾਣਾ ਹੀ ਲੱਗੇ ਦਿਖਣ ਨੂੰ।